ਕਾਲੀ ਓਏ ਕਾਲੀ ਓਏ ਬਾਈ ਤੁਰਿਆ ਆਉਂਦਾ ਲੱਗਦਾ ਆਪਣੇ ਬੰਨੀ ਆਉਂਦਾ।
ਉਹ ਕਿਵੇਂ ਆ ਕਾਲੀ? ਯਾਰ ਤੇਰੇ ਪਾਪੇ ਨੇ ਸਾਗ ਦਾ ਕਿਹਾ ਸੀ ਯਾਰ।
ਕਾਹਦਾ?
ਉਹ ਸਾਗ ਦਾ ਕਿਹਾ ਸੀ, ਸਾਗ ਤੋੜ ਕੇ ਲਿਆਉਣਾ ਖੇਤੋਂ। ਤੇ ਚੱਲ ਗਏ ਫਿਰ ਆਪਾਂ ਸਾਗ ਲੈਣ?
ਚੱਲ ਵੜ, ਪਰ ਇੱਕ ਗੱਲ ਆ।
ਹਾਂ।
ਸਾ- ਸਾਗ ਤੂੰ ਤੋੜ ਲਈ, ਪੱਤੇ ਪੱਤੇ ਮੈਂ ਤੋੜ ਲਏ।
ਬਾਬਾ ਜੀ ਨੂੰ ਪਤਾ ਨਹੀਂ ਕੀ ਹੋਇਆ, ਦੇਖੋ ਬੜਾ ਯਾਰ।
ਥੱਲੇ ਪਾਉ।
ਚਲੇ ਬਹਿ ਜਾ।
ਕਿਹੜਾ ਓਏ?
ਅੱਛਾ ਬਾਬਾ ਜੀ, ਕੱਢ ਦਿਓ ਫਿਰ।
ਹੈ?
ਕੱਢ ਦਿਓ।
ਕੱਢ ਦਿੰਨੇ ਆ, ਇਹ ਤਾਂ ਤੁਹਾਨੂੰ ਜਾਂਦਾ ਵਿਖਾ ਦੂੰਗਾ ਮੈਂ।
ਵਿਖਾ ਦਿਓ ਬਾਬਾ ਫਿਰ।
ਕੱਢ ਦਈਏ?
ਕੱਢ ਦੇ, ਕੱਢ ਦੇ।
ਉਰੇ ਆ ਓਏ, ਕੀ ਲੈਣ ਆਇਆ?
ਕੁਛ ਨਹੀਂ।
ਤੂੰ ਕੁਛ ਨਹੀਂ ਲੈਣ ਆਇਆ ਤੇ ਤੇ ਤੂੰ ਇਹਦੇ ਵਿੱਚ ਕਿਵੇਂ ਆਇਆ ਫਿਰ?
ਨਹੀਂ ਆਉਂਦਾ।
ਹੈਂ?
ਨਹੀਂ।
ਚੱਲ ਫਿਰ ਛੱਡ ਇਹਨੂੰ ਹੁਣ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ। ਆਏਗਾ ਹੁਣ, ਚੱਲ ਭੱਜ। ਦੇਖਿਆ, ਆਓ ਜਾਂਦਾ ਫਿਰ। ਆਏ ਆ ਸਾਡੇ ਕੰਮ ਦਾ।
ਜਾਂਦਾ ਬਾਬੇ ਕੋਲੋਂ
ਬ੍ਰੇਡ ਕਢਾ ਕੇ ਦਿੰਦਾ ਕਿਹੜੇ ਭੂਤ ਪ੍ਰੇਤ ਸੀ ਜਵਾਕ ਚ ਯਾਰ, ਉਹੀ ਕਟਵਾ ਲਾ। ਚੜਾ ਤੈਨੂੰ ਕੰਜਰ ਦਾ ਬੁਖਾਰ ਹੈ।
ਬੁਖਾਰ ਨਹੀਂ, ਪੂਸੀਏ ਤੇ ਬਾਬੇ ਨੇ ਕੱਢਿਆ।
ਉਹ ਬੁਖਾਰ ਚੜਿਆ ਆ ਵੇ, ਮੈਂ ਮੁੰਡੇ ਦਾ ਪੰਡਾ ਤਾਂ ਪੀ ਜਾਂਦਾ ਆ।
ਇਹ ਤਾਂ ਜਦੋਂ ਭੱਜ ਕੇ ਆਇਆ ਉਹਦੇ ਨਾਲ ਸਰੀਰ ਤਪ ਗਿਆ ਬਾਬਾ ਬਹੁਤ ਕਰਨੀ ਵਾਲਾ ਸੀ।
ਓਏ ਓਏ ਨਹੀਂ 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 ਉਹ ਕਰਨੀ ਆ ਚਪਲੀ ਤਾਂ।
ਯਾਰ ਤੇਰਾ ਬੁੱਗਾ ਬਹੁਤ ਵਧੀਆ ਯਾਰ, ਬੁੱਗਾ ਤਾਂ ਦੇ ਦੇਖ ਆ ਬੜਾ ਸਵਾਦ ਆ ਯਾਰ।
ਅਲੇ ਸਾਰੇ ਮੇਰੀ ਬੁੱਗੀ ਲਾਂਦੇ ਰਹਿੰਦੇ ਹੈਗੇ ਆ ਮੇਰੀ ਚਿੱਟੀ ਕਾ ਚਿੱਟੀ ਵੀ ਕਾਲੀ ਕਰ ਦਿੰਦੇ ਆ।
ਅੱਛਾ।
ਹਾਂ, ਤੂੰ ਮੇਰੀ ਬੁੱਗੀ ਨਾ ਲਿਆ ਕਰ। ਹਾਂ।
ਨਹੀਂ ਲੈਂਦਾ ਯਾਰ ਹੁਣ।
ਜਾਨਾ
ਕਿਤੇ ਨਹੀਂ, ਇੱਥੇ ਹੀ ਆ। ਤੇ ਦਿਖਦਾ ਨਹੀਂ, ਚੱਲ ਹੀ ਪਈ ਆ। ਹਾਂ, ਅੰਨਾ ਕੇ।
ਗੱਲ ਤਾਂ ਤੇਰੀ ਸਹੀ ਹੈ ਯਾਰ।
ਹਾਂ।
ਬਈ ਯਾਰ 20 ਰੁਪਏ ਦੇ
साला ये दुख का खत्म नहीं होता बे।
ਦੇ ਯਾਰ ਚਾਹ ਪੀਣੀ ਹੈ ਯਾਰ।
ਚਾਹ ਪੀਣੀ ਹੈ?
ਹਾਂ ਯਾਰ।
ਚਾਹ ਤਾਂ ਯਾਰ ਤਾਂ ਦੀ ਆ ਜਾਂਦੀ ਹੈ।
ਯਾਰ ਇੱਕ ਕੱਪ ਮੇਰੀ ਸਹੇਲੀ ਨੇ ਪੀਣਾ।
ਯਾਰ ਕਮਾਲ ਆ ਬਾਈ ਯਾਰ, ਸਾਡੇ ਨਾਲ ਤਾਂ ਮੰਗਦੇ ਹੀ ਚੰਗੇ ਨੇ, ਮੰਗਤੇ ਵੀ ਸਹੇਲੀਆਂ ਬਣਾਈ ਫਿਰਦੇ ਆ।
ਯਾਰ ਸਹੇਲੀ ਨੇ ਹੀ ਤਾਂ ਮੰਗਤਾ ਬਣਾਇਆ।
ਹੈਂ?
ਅੱਜ ਸਾਡੇ ਵਾਲਾ ਛੋਰ ਜਿਹਾ ਨਹਾਤਾ ਨਹੀਂ, ਮਹੀਨਾ ਹੋ ਗਿਆ ਉਹਨੂੰ।
पार्टी बदल लिया साला।
ਪੁੱਛਦਾ ਜਾ ਕੇ ਵੀ ਕਿਵੇਂ ਕਰਾਉਣੀ ਹੈ, ਨਹਾਉਣਾ ਕਿ ਕਿਵੇਂ ਕਰਾਉਣੀ ਹੈ। ਉਹ ਛੋਰਾ, ਤੈਨੂੰ ਮਹੀਨਾ ਹੋ ਗਿਆ
अकेले अकेले मजे नहीं लेने दूंगा, मुझे भी चाहिए।
ਨਹਾਤੇ ਨੂੰ, ਤੂੰ ਨਹਾਉਣਾ ਕਿ ਕਿਵੇਂ ਕਰਾਉਣੀ ਹੈ ਤੂੰ?
ਮੈਂ ਨਹੀਂ ਨਹਾਉਂਦਾ ਹੁੰਦਾ ਹੈਗਾ।
ਨਹਾਉਂਦਾ ਕਿਵੇਂ ਨਹੀਂ?
ਤੂੰ ਮੈਂ
रुको जरा सबर करो।
ਜੂਤ ਫੇਰਨਾ ਤੇਰੇ ਤੂੰ ਨਹਾਉਂਦਾ ਨਹੀਂ ਯਾਰ ਨਹਾਉਂਦਾ ਨਹੀਂ ਤਿੰਨ ਮਹੀਨੇ ਮਹੀਨਾ ਹੋ ਗਿਆ ਨਾ ਤੇ ਚੱਲ ਨਹਾਉਂਦਾ ਨਹੀਂ ਤੂੰ ਚੱਲ।
ਮੈਂ ਨਹੀਂ ਨਹਾਉਂਦਾ ਨਹਾਉਂਦਾ ਗਾ ਮੈਂ ਦੱਸਤਾ ਨਾਲੇ ਉਹ ਮੈਂ ਨਹੀਂ ਨਹਾਉਂਦਾ ਨਹਾਉਂਦਾ ਗਾ ਉਹ ਮੈਂ ਨਹੀਂ ਨਹਾਉਂਦਾ ਗਾ ਮੇਰੇ ਛਿਆਲਿਆਂ ਦੀ ਮਾਰਨ ਨੂੰ ਫਿਰਦੇ ਆ ਮੈਨੂੰ ਮੈਂ ਹੁਣ ਘਰੇ ਹੀ ਨਹੀਂ ਆਉਂਦਾਗਾ
अरे ये क्या है भाई?
ਮੈਂ ਹੁਣ ਘਰੇ ਹੀ ਨਹੀਂ ਆਉਂਦਾ ਗਾ, ਮੇਰੀ ਡੀਕ ਡੂਕ ਨਾ ਕਰਿਓ ਮੈਂ ਆਪਦਾ ਕਿਸੇ ਗੁਰਦੁਆਰੇ 'ਚ ਰਹਿ ਲੂੰਗਾ
ਬਾਈ ਗੱਲ ਕੀ ਹੋ ਗਈ
ਯਾਰ ਗੱਲ ਕੀ ਹੋਣੀ ਆ ਬਾਈ ਯਾਰ ਮੈਨੂੰ ਆਦੇ ਨਾਲ ਆ।
ਹਾਂ ਅੱਛਾ।